ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦਵਾਨਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ ਹੱਦ ਦੇ ਉੱਤੇ ਪੈਂਦਾ ਦੋਸਤੋ। ਨਾਲ ਪਿੰਡ ਜਿਹੜੇ ਉਹ ਮੋਗੇ ਜ਼ਿਲ੍ਹੇ ਦੇ ਸ਼ੁਰੂ ਹੋ ਜਾਂਦੇ ਆ, ਮਾਛੀਕਿਆਂ ਦੇ ਬਿਲਕੁਲ ਨੇੜ ਦਾ ਪਿੰਡ ਹੈ। ਵੈਸੇ ਤਾਂ ਸਾਹਮਣੇ ਇੱਕ ਝੋਟੀ ਤੁਸੀਂ ਦੇਖ ਲਓ, ਇਹਦੇ ਉੱਤੇ ਜਿਹੜਾ ਬੈਨਰ ਜਿਹਾ ਟੰਗਿਆ ਹੋਇਆ ਇਹਦੀ ਜਿੱਤ ਦਾ ਨਿਸ਼ਾਨ ਹੈ, ਉਹਦੇ ਤੋਂ ਪਤਾ ਲੱਗਦਾ ਵੀ ਇਹ ਮੇਲਾ ਜਿੱਤ ਕੇ ਆਈ ਹੈ ਤੇ ਪੋਜੀਸ਼ਨ ਵੀ ਉੱਪਰ ਲਿਖੀ ਹੋਈ ਹੈ। ਪਰ ਇਸ ਵੀਡੀਓ ਦੇ ਵਿੱਚ ਇਸ ਝੋਟੀ ਬਾਰੇ ਜਿੱਥੇ ਗੱਲਾਂ ਕਰਾਂਗੇ, ਉੱਥੇ ਨਾਲ ਬਾਈ ਦੇ ਕੁਝ ਹੋਰ ਪਸ਼ੂ ਵੀ ਦਿਖਾਉਣੇ ਆ। ਇੱਕ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ ਜਿਹੜੀ ਹੁਣ ਆਪਣੇ ਵੱਲ ਨੂੰ ਦੇਖ ਰਹੀ ਹੈ, ਇਹ ਤੋਕੜ ਗੱਭਣ ਹੈ, ਦੁੱਧ ਵੀ ਸੋਹਣਾ ਦਿੰਦੀ ਹੈ, ਵੇਚਣੀ ਹੈ ਬਾਈ ਨੇ, ਜਾਣਕਾਰੀ ਲੈ ਲਾਂਗੇ ਇਹਦੇ ਬਾਰੇ ਵੀ। ਇੱਕ ਝੋਟੀ ਇਸ ਸਾਈਡ ਦੇ ਉੱਤੇ ਬਿਲਕੁਲ ਕੰਨੀ ਤੇ ਲਾਸਟ ਉੱਤੇ ਖੜੀ ਦਿਸਦੀ ਹੋਣੀ ਹੈ, ਤੋਕੜ ਗੱਭਣ ਹੈ, ਉਹ ਵੀ ਫੋਰ ਸੇਲ ਆ। ਸੋ ਦੋ ਤੋਕੜ ਗੱਭਣ ਮੱਝਾਂ ਦਿਖਾਊਂਗਾ ਤੇ ਇੱਕ ਇਸ ਝੋਟੀ ਬਾਰੇ ਗੱਲਬਾਤ ਕਰੂੰਗਾ ਜਿਹੜੀ ਮੇਲਾ ਜਿੱਤ ਕੇ ਆਈ ਹੈ ਤੇ ਕੈਟਾਗਰੀ ਜਾਂ ਨਸਲ ਮੁਕਾਬਲਾ ਉਹ ਜਿਹਦੇ ਚ ਸਭ ਤੋਂ ਜੇ ਮੰਨੀਏ ਵੀ ਟਫ ਕੰਪੀਟੀਸ਼ਨ ਹੁੰਦਾ ਹੈ, ਮੁਰ੍ਹਾ ਨਸਲ। ਆਓ ਬਾਈ ਤੋਂ ਇਹਦੇ ਬਾਰੇ ਜਾਣਕਾਰੀ ਲਈਏ। ਮੱਝਾਂ ਜਿਹੜਾ ਵੀਰ ਖਰੀਦਣਾ ਚਾਹੂਗਾ, ਇੱਕ ਤਾਂ ਤੋਕੜ ਗੱਭਣ ਹੈ, ਦੋ ਟਾਈਮ ਇੱਥੇ ਹੀ ਚੋ ਲਿਓ, ਕਈ ਵਾਰਾਂ ਪਸ਼ੂ ਓਪਰਾ ਮੰਨ ਜਾਂਦਾ ਦੂਜੇ ਘਰੇ ਜਾ ਕੇ। ਦੂਜੀ ਗੱਲ, ਚੈੱਕ ਪਾਸ ਆਪ ਦਾ ਡਾਕਟਰ ਵੀਰ ਵੀ ਨਾਲ ਲਿਆ ਸਕਦੇ ਹੋ ਤੇ ਨਹੀਂ ਇੱਥੇ ਬਾਈ ਹੋਰੀ ਬੁਲਾ ਲੈਣਗੇ ਆਪ ਲਿੰਕ ਵਾਲੇ ਕਿਸੇ ਡਾਕਟਰ ਨੂੰ, ਤੇ ਉਹਨਾਂ ਤੋਂ ਤੁਸੀਂ ਕਨਫਰਮ ਵੀ ਕਰਾ ਲਿਓ ਵੀ ਕਿੰਨੇ ਚਿਰ ਦੀਆਂ ਗੱਭਣ ਹੈ। ਆਓ ਇਸ ਝੋਟੀ ਬਾਰੇ ਜਾਣਕਾਰੀ ਪਹਿਲਾਂ ਲਈਏ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਲਦੀਪ ਬਾਈ, ਅੱਜ ਆਪਾਂ ਇੱਕ ਝੋਟੀ ਦਿਖਾ ਰਹੇ ਹਾਂ।
ਹਾਂਜੀ।
ਤੇਰੇ ਕੋਲ ਤੈਨੂੰ ਤਾਂ ਸ਼ੌਂਕ ਵੈਸੇ ਨੀਲੀ ਰਾਵੀ ਦਾ ਵੱਧ ਗਿਆ ਸੀਗਾ, ਇਹ ਆਪਣੇ ਬਾਈ ਜੀ ਹੋਰਾਂ ਦੀ ਹੈ, ਨਾਲ ਬ੍ਰਦਰ ਤੁਹਾਡੇ ਖੜੇ?
ਹਾਂਜੀ ਹਾਂਜੀ, ਇਹ ਮੇਰਾ ਬ੍ਰਦਰ ਹੀ ਹੈ ਜੀ।
ਠੀਕ ਹੈ ਬਲਦੀਪ, ਇਹ ਕਿਹੜੀ ਕੈਟਾਗਰੀ 'ਚ ਇਹਨੇ ਹਿੱਸਾ ਲਿਆ ਸੀ?
ਇਹ ਬਾਈ ਦੋ ਦੰਦ ਚ।
ਦੋ ਦੰਦ 'ਚ।
ਹਾਂਜੀ।
ਠੀਕ ਹੈ। ਅੱਛਾ, ਉੱਥੇ ਤਾਂ ਮੇਰੇ ਖਿਆਲ 'ਚ ਮੁਰ੍ਹਾ ਦੇ ਵਿੱਚ ਤਾਂ ਬਹੁਤ ਝੋਟੀਆਂ ਜਿਹੜੀਆਂ ਹਿੱਸਾ ਲੈਂਦੀਆਂ, ਕਿਆ ਇਹਦੀ ਦੂਜੀ ਪੋਜੀਸ਼ਨ ਆ ਗਈ ਉੱਥੇ?
ਇਹ ਦੂਜੀ ਪੋਜੀਸ਼ਨ ਆ ਗਈ।
ਕਿੰਨੀਆਂ ਕੁ ਝੋਟੀਆਂ ਸੀ ਐਤਕੀ ਕੰਪੀਟੀਸ਼ਨ?
ਗਿਆਰਾਂ ਝੋਟੀਆਂ ਸੀਗੀਆਂ।
ਗਿਆਰਾਂ ਸੀਗੀਆਂ ਉੱਥੇ।
ਹਾਂਜੀ ਹਾਂਜੀ।
ਅੱਛਾ, ਇਹਦੀ ਉਮਰ ਵੈਸੇ ਕਿੰਨੀ ਕੁ ਹੈ ਝੋਟੀ ਦੀ ਬਾਈ?
ਇਹਦੀ ਅਠਾਈ ਮਹੀਨੇ ਉਮਰ ਹੈ ਜੀ।
ਗੱਭਣ ਕਿੰਨੇ ਚਿਰ ਦੀ ਹੈ?
ਇਹ ਸਾਢੇ ਚਾਰ ਮਹੀਨੇ ਗੱਭਣ ਹੈ।
ਸਾਢੇ ਚਾਰ ਮਹੀਨਿਆਂ ਦੀ।
ਹਾਂਜੀ।
ਅੱਛਾ, ਇਹ ਹੋਮ ਬਰੀਡ ਹੈ ਜਾਂ ਆਪਾਂ ਇਹ ਖਰੀਦੀ ਸੀ?
ਇਹਦੀ ਮਾਂ ਖਰੀਦੀ ਸੀ ਜੀ ਆਪਾਂ ਤੁਹਾਡੀ ਵੀਡੀਓ ਤੇ।
ਇਹਦੀ ਮਾਂ ਖਰੀਦੀ ਸੀ, ਇਹ ਤਾਂ ਫਿਰ ਆਪਣੀ ਘਰ ਦੀ ਹੋ ਗਈ ਹੁਣ।
ਹਾਂਜੀ ਹਾਂਜੀ। ਇਹ ਘਰ ਦੀ ਬਰੀਡ ਹੈ ਜੀ।
ਕਿਹੜੇ ਬੁੱਲ ਦੀ ਤੀ ਹੈ?
ਇਹ ਅਰਜਨ ਕੁੰਗੜ ਦੀ।
ਅਰਜਨ ਕੁੰਗੜ ਦੀ। ਅੱਛਾ, ਏ ਆਈ ਦੀ ਪ੍ਰੈਕਟਿਸ ਆ ਬਾਈ ਜੀ ਹੋਰੀ ਨਾਲ ਖੜੇ ਆ।
ਇਹ ਬਾਈ ਰਾਜੂ ਡਾਕਟਰ ਹੰਜਪੁਰ ਪਿੰਡੋਂ ਹੀ ਇਹ ਮੁੰਡਾ, ਇਹੀ ਕਰਦੇ ਆ।
ਠੀਕ ਹੈ, ਇਹ ਵੀਰ ਕਰਦੇ ਆ ਪ੍ਰੈਕਟਿਸ ਆਪਣੇ ਕੋਲ। ਠੀਕ ਹੈ। ਅੱਛਾ, ਇਹ ਹੈਗੀ ਆ ਅਰਜਨ ਕੁੰਗੜ ਦੀ, ਤੇ ਅੱਗੇ ਹੁਣ ਫਿਰ ਸੀਮਨ ਇਹਦੇ ਕਿਹੜਾ ਲੱਗ ਗਿਆ?
ਅਸ਼ੋਕ ਜੀ।
ਪਸੰਦ ਕਰਿਆ ਜੀ ਐਲ ਡੀ ਐਫ ਦਾ, ਉਹ ਤੋਂ ਹੀ ਲਾਇਆ, ਪਹਿਲੇ ਟੀਕੇ ਤੇ ਹੀ ਕਨਸੀਵ ਕਰ।
ਅੱਛਾ, ਅਸ਼ੋਕ ਦਾ ਸੀਮਨ ਲਾਇਆ ਤੇ ਪਹਿਲੇ ਟੀਕੇ ਤੇ ਕਨਸੀਵ ਕਰ ਗਈ। ਇਹ ਐਲ ਡੀ ਐਫ ਵੱਲੋਂ ਆਉਂਦਾ, ਲక్ష్ਮੀ ਡੇਅਰੀ ਫਾਰਮ ਵੱਲੋਂ ਆਉਂਦਾ ਸੀ।
ਹਾਂਜੀ ਹਾਂ।
ਠੀਕ ਹੈ। ਜਗਦੀਪ ਭਾਈ, ਬਲਦੀਪ ਭਾਈ, ਇੱਕ ਗੱਲ ਦੱਸਿਓ ਜੇ ਵੀ ਆਪਾਂ ਜੇ ਸ਼ੌਂਕ ਵੀਡੀਓ ਬਣਾ ਰਹੇ ਹਾਂ, ਝੋਟੀ ਤਾਂ ਨਹੀਂ ਵੇਚਣੀ ਆਪਾਂ?
ਨਹੀਂ ਨਹੀਂ, ਇਹ ਬਾਈ ਸੇਲ ਨਹੀਂ ਕਰਨੀ, ਇਹ ਤਾਂ ਸ਼ੌਂਕ ਹੀ ਬਣਾਈ।
ਅੱਛਾ, ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ ਜੀ ਬਸ ਦੁੱਧ ਆ, ਜਿਵੇਂ ਕਹਿੰਦਾ ਗੋਪੀ ਬੰਨ ਵਾਲਾ ਮਿਲਕਿੰਗ ਮਸ਼ੀਨ ਹੀ ਹੈ ਜੀ ਉਹ।
ਅੱਛਾ ਠੀਕ ਹੈ, ਇਹ ਮੇਰੇ ਖਿਆਲ ਚੋਂ ਤਾਂ ਪਹਿਲਾਂ ਨਹੀਂ ਸੂਈ ਹੈ ਨਾ ਇਹਦੀ ਮਾਂ ਤਾਂ,
ਹਾਂਜੀ ਹਾਂਜੀ। ਪਹਿਲਣ, ਹਾਂਜੀ ਹਾਂਜੀ, ਇਹ ਪਹਿਲਣ ਸੂਈ ਹੈ, ਦੂਜੇ ਸੂਏ ਲਈ ਗੱਭਣ ਹੈ ਜੀ ਉਹ।
ਦੂਜੇ ਸੂਏ ਲਈ ਅੱਗੇ ਉਹ ਗੱਭਣ ਹੈ। ਦੋਸਤੋ, ਮੈਂ ਤੁਹਾਨੂੰ ਝੋਟੀ ਦਿਖਾਉਣਾ, ਇਹਨੇ ਮੇਲਾ ਜਿੱਤਿਆ, ਸੈਕੰਡ ਪੋਜੀਸ਼ਨ ਇਹਨੇ ਹਾਸਲ ਕੀਤੀ। ਇਹਦੀ ਬਿਊਟੀ ਦੇਖੋ, ਵੀਰ ਨਾਲ ਆ ਜਿਹੜੇ ਏ ਆਈ ਦੀ ਪ੍ਰੈਕਟਿਸ ਕਰਦੇ ਆ, ਤੇ ਜੇ ਚੰਗੇ ਸ਼ੌਂਕ ਵਾਲੇ ਵੀਰ ਇਸ ਫੀਲਡ ਦੇ ਵਿੱਚ ਆਉਣ ਪ੍ਰੈਕਟਿਸ ਵਾਲੇ ਪਾਸੇ ਨੂੰ, ਤਾਂ ਘਰ ਘਰ ਇਦਾਂ ਦੀਆਂ ਮੱਝਾਂ ਤਿਆਰ ਹੋਣਗੀਆਂ। ਬਿਨਾਂ ਸ਼ੱਕ ਪੇਟ ਪਾਲਣਾ, ਆਪਦੇ ਬੱਚਿਆਂ ਨੂੰ, ਪਰਿਵਾਰ ਨੂੰ ਪਾਲਣਾ ਹੁੰਦਾ, ਕਮਾਈ ਕਰਨੀ ਹੈ, ਪਰ ਸ਼ੌਂਕ ਨਾਲ ਕੀਤੀ ਜਾਵੇ ਕਮਾਈ, ਚੰਗਾ ਸੀਮਨ ਪ੍ਰੋਵਾਈਡ ਹੋਵੇ ਤੇ ਇਦਾਂ ਦੇ ਨਗੀਨੇ ਘਰ ਘਰ ਪੈਦਾ ਹੋਣਗੇ। ਸੰਭਾਲ ਵੱਲੋਂ ਵੀ ਬਾਈ ਨੇ ਕੋਈ ਕਸਰ ਨਹੀਂ ਛੱਡੀ। ਚਾਰ ਮਹੀਨਿਆਂ ਦੀ ਗੱਭਣ ਆ ਦੋਸਤੋ ਝੋਟੀ, ਥੋੜੀ ਤੋਰ ਕੇ ਵੀ ਤੁਹਾਨੂੰ ਦਿਖਾਊਂਗਾ।
ਖੋ ਖੋ
ਵੈਸੇ ਤਾਂ ਬਹੁਤੀਆਂ ਗੱਲਾਂ ਇਹਦੇ ਬਾਰੇ ਕਰਨ ਦੀ ਲੋੜ ਨਹੀਂ, ਕਿਉਂਕਿ ਇਹਦੇ ਉੱਪਰ ਜਿਹੜਾ ਤੁਸੀਂ ਦੋ ਨੰਬਰ ਵਾਲੀ ਪੋਜੀਸ਼ਨ ਵਾਲਾ ਉੱਤੇ ਨੰਬਰ ਪੜ੍ਹ ਰਹੇ ਹੋ, ਇਹ ਬੈਨਰ ਜਿਹਾ ਪੜ੍ਹ ਸਕਦੇ ਹੋ ਤੁਸੀਂ, ਤਾਂ ਇਹਦੇ ਤੋਂ ਵੀ ਪਤਾ ਲੱਗਦਾ ਵੀ ਇਹ ਜੱਜਮੈਂਟ ਦੇ ਵਿੱਚੋਂ ਇਹਨੇ ਦੂਜੀ ਪੋਜੀਸ਼ਨ ਹਾਸਲ ਕੀਤੀ। ਗਿਆਰਾਂ ਝੋਟੀਆਂ ਨੇ ਹਿੱਸਾ ਲਿਆ ਸੀਗਾ ਦੋ ਦੰਦ ਕੈਟਾਗਰੀ ਦੇ ਵਿੱਚ। ਬਣਤਰ ਦੇਖੋ ਝੋਟੀ ਦੀ, ਸੀਲ ਸ਼ਰੀਫ ਵੀ ਬਹੁਤ ਜ਼ਿਆਦਾ। ਸੋ ਬਿਊਟੀ ਇਹਦੀ ਦੇਖੋ, ਆਪਾਂ ਥੋੜੀ ਲੰਬੀ ਤੋਰ ਲੈਂਦੇ ਆ। ਸੋ ਫੇਰ ਇਹਦੀ ਬਣਤਰ ਦੇਖੋ ਦੋਸਤੋ, ਬਹੁਤ ਸੋਹਣਾ ਇਹਦਾ ਸਿੰਗ ਦਾ ਸਾਈਜ਼, ਬਣਾਵਟ ਵੀ ਬੜੀ ਟੌਪ ਦੀ ਹੈ। ਵਿਕਰੀ ਵਾਸਤੇ ਨਹੀਂ, ਇਹ ਬਾਈ ਦਾ ਸ਼ੌਂਕ ਪੂਰਾ ਕਰ ਰਹੇ, ਕਿਉਂਕਿ ਮੇਲੇ ਤੇ ਵੀਡੀਓ ਨਹੀਂ ਬਣਾ ਸਕੇ, ਬਾਈ ਕੋਲ ਜਾਣ ਦਾ ਮੌਕਾ ਨਹੀਂ ਮਿਲਿਆ ਉੱਥੇ। ਤਾਂ ਬਾਈ ਮੋੜਿਓ ਵਾਪਸ। ਸੋ ਫੇਰ ਦੇਖੋ ਦੋਸਤੋ ਝੋਟੀ, ਮਾਣ ਵਧਾਉਂਦੀਆਂ ਕਰਮ ਵਾਲੀਆਂ ਉਸ ਫਾਰਮਰ ਦਾ ਜਿਹੜਾ ਸਾਰਾ ਦਿਨ ਮਿਹਨਤ ਕਰਦਾ ਹੈ ਇਹਨਾਂ ਪਸ਼ੂ ਪਾਲਣ ਦੇ ਉੱਤੇ, ਤੇ ਆਪਦੇ ਬੱਚਿਆਂ ਵਾਂਗੂ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਂਦਾ। ਫੇਰ ਹੀ ਇਹ ਫੁਲਕਾਰੀਆਂ ਜਾਂ ਮੱਥੇ ਦੇ ਉੱਤੇ ਫੁੱਲ ਬਣਾਉਂਦੀਆਂ ਚੰਗੀ ਸੰਭਾਲ ਦੇ ਨਾਲ। ਬਣਾਵਟ ਵੀ ਬੜੀ ਚੰਗੀ ਹੈ, ਛੋਟੀ ਉਮਰ ਹੈ, ਅੱਧ ਗੱਭ ਹੋਈ ਖੜੀ ਹੈ, ਚਾਰਾਂ ਮਹੀਨਿਆਂ ਦੀ ਗੱਭਣ ਹੋ ਗਈ ਕਰਮਾਂ ਵਾਲੀ। ਸੋ ਇਹ ਨਾਟ ਫੋਰ ਸੇਲ ਹੈ, ਸ਼ੌਂਕ ਪੂਰਾ ਕਰਨਾ। ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਇਸ ਝੋਟੀ ਨੂੰ ਦਿਖਾ ਕੇ ਤੁਹਾਨੂੰ। ਜਿਹੜੀ ਇਹ ਵਿਕਰੀ ਵਾਲੇ ਨਗ ਹੈ ਉਹਨਾਂ ਬਾਰੇ ਆਪਾਂ ਜਾਣਕਾਰੀ ਬਾਈ ਜੀ ਹੋਰਾਂ ਤੋਂ ਜ਼ਰੂਰ ਲਵਾਂਗੇ। ਤੁਹਾਨੂੰ ਫੇਰ ਇਹ ਝੋਟੀ ਜੇ ਦਿਖਾਵਾਂ ਤੇ ਇਹਦੇ ਪੁੜਿਆਂ ਦੀ ਚੌੜਾਈ ਤੁਸੀਂ ਨੋਟ ਕਰਿਓ, ਬਹੁਤ ਸੋਹਣੀ ਤੁਹਾਨੂੰ ਨਜ਼ਰ ਆਊਗੀ। ਜਗ੍ਹਾ ਤੰਗ ਹੈ ਬਾਈ ਕੋਲ, ਸਿਰਫ ਤੁਸੀਂ ਇਹ ਦੇਖੋ ਵੀ ਇੰਨੀ ਕੁ ਜਗ੍ਹਾ ਹੀ ਹੈ ਜਿੱਥੇ ਪਸ਼ੂ ਖੜੇ ਆ, ਇਸ ਤਰ੍ਹਾਂ ਦਾ ਸੈਟਅਪ ਹੈ ਤੇ ਇਹਦੇ 'ਚ ਹੀ ਇਹ ਬਾਈ ਬਰੀਡਿੰਗ ਕਰ ਰਹੇ ਆ। ਬਾਈ ਬਲਦੀਪ ਬਾਈ, ਇਸ ਝੋਟੀ ਦੀ ਮਾਂ ਆਪਾਂ ਦਿਖਾਉਣੀ ਹੈ, ਇਹ ਹੈ ਸਾਹਮਣੇ।
ਆਹ ਆਖੜੀ ਮਾਂ ਜੀ।
ਠੀਕ ਹੈ ਦੋਸਤੋ, ਇਹ ਕਲੇਰ ਪਿੰਡ ਦੇ ਵਿੱਚੋਂ ਝੋਟੀ ਬਾਈ ਹੋਰਾਂ ਨੇ ਖਰੀਦੀ ਸੀ ਕਿ ਇਹ ਮੇਰੇ ਖਿਆਲ ਚੌਦਾਂ ਸੱਤਰ ਦਸ ਦੀ ਹੈ ਬਾਈ, ਤਿੰਨ ਖਰੀਦੀਆਂ ਸੀਗੀਆਂ ਨਾ।
ਤੇ ਬਈ ਤਿੰਨ ਲਈਆਂ ਸੀ ਆਪਾਂ। ਤੁਸੀਂ ਹੋਰ ਦੇਖੋ ਨੀ, ਮਾਂ ਨੀਲੀ ਰਾਵੀ ਦੀ ਆ, ਇਹ ਇੱਕ ਆਪਣੇ ਕੋਲ ਗੰਜੀ ਝੋਟੀ ਜਿਹੜੀ ਸਮਰਾਟ ਦੀ ਆ, ਇਹ ਚੌਦਾਂ ਸੱਤਰ ਦਸ ਦੀ ਆ, ਤੇ ਇੱਕ ਆਪਣੇ ਮਿੱਤਰ ਕੋਲੋਂ ਲਾਡਲੇ ਦੀ ਹੈ ਜੀ।
ਹਾਂ ਠੀਕ ਹੈ, ਹੂੰ ਸਹੀ ਹੈ। ਮੁਰਾ ਦੇ ਬੱਚੇ ਵੀ ਉਹਨੇ ਟੌਪ ਦੇ ਪਾਏ, ਵੈਸੇ ਉਹ ਮੱਝ ਥੋੜੀ ਗ੍ਰੇਡਡ ਪੱਖ 'ਚ ਸੀਗੀ।
ਮੈਂ ਕਿਹਾ ਜਮਾਂ ਬਲੈਕ ਆਈਆਂ, ਪਿਓ ਤੇ ਗਈਆਂ ਤਿੰਨੇ ਜੀ।
ਸਹੀ ਹੈ, ਹਾਂ।
ਹਾਂਜੀ ਹਾਂਜੀ।
ਸੋ ਦੋਸਤੋ ਇਹਨੇ ਬੜਾ ਸੋਹਣਾ ਦੁੱਧ ਮੱਝ ਨੇ ਦਿੱਤਾ, ਇਹਦੀ ਮਾਂ ਵੀ ਦੁੱਧ ਵਾਲੇ ਪੱਖ ਤੋਂ ਬੜੀ ਚੰਗੀ ਹੈ। ਸੋ ਇਹ ਉਸ ਝੋਟੀ ਦੀ ਮਾਂ, ਤੇ ਜੇ ਆਪਾਂ ਬਰੀਡਿੰਗ ਵਾਲੇ ਪੱਖ ਤੋਂ ਦੇਖੀਏ ਤਾਂ ਮੇਰੇ ਖਿਆਲ 'ਚ ਪਹਿਲਾ ਸੂਆ ਇਹਦੇ ਨਾਲੋਂ ਜ਼ਿਆਦਾ ਕੱਦ ਕਾਠ ਦੇ ਵਿੱਚ ਤਿਆਰ ਹੋ ਕੇ ਕਰਮ ਵਾਲੀ ਸੂਊਗੀ, ਤੇ ਦੁੱਧ ਵਾਲੇ ਪੱਖ ਤੋਂ ਤਾਂ ਇਹ ਰਵਾ ਹੀ ਪੂਰਾ ਟੌਪ ਦਾ, ਤੇ ਬਾਕੀ ਬੁੱਲ ਚੰਗੇ ਦੀ ਆ ਗਈ ਤਾਂ ਦੁੱਧ ਚੰਗਾ ਦੇਣਾ ਹੀ ਆ। ਤੁਸੀਂ ਇਹ ਦੇਖੋ, ਇਹ ਪਹਿਲਣ ਝੋਟੀ ਸੂਈ ਸੀ, ਦੂਜੇ ਸੂਏ ਲਈ ਹੁਣ ਇਹ ਗੱਭਣ ਹੈ। ਬਲਦੀਪ ਭਾਈ, ਜਿਹੜੇ ਇਹ ਪਸ਼ੂ ਵੇਚਣੇ ਆ ਹੁਣ ਆਪਾਂ, ਇੱਕ ਇਹ ਮੱਝ ਸਾਹਮਣੇ ਖੜੀ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ ਛੇ ਮਹੀਨੇ ਦੀ ਗੱਭਣ ਆ ਜੀ, ਅੱਠ ਕਿਲੋ ਦੁੱਧ ਦੇ ਥੱਲੇ।
ਠੀਕ ਹੈ, ਦੋਨੇ ਟਾਈਮ ਮਿਲਦੀ ਹੈ।
ਹਾਂਜੀ, ਇਹ ਦੋਨੇ ਟਾਈਮ।
ਅੱਛਾ, ਬੱਚਾ ਨਾਲ ਹੈ ਇਹਦੇ?
ਨਹੀਂ, ਕੱਟਾ ਹੀ ਬਿਨਾਂ ਕੱਟੇ ਤੋਂ ਹੀ ਮਿਲਦੀ ਇਹ,
ਕੱਟਾ ਉਹ ਨਾਲ ਹੈਗਾ ਪਰ ਮਿਲਦੀ ਬਿਨਾਂ ਕੱਟੇ ਤੋਂ।
ਬਿਨਾਂ ਕੱਟੇ ਤੋਂ। ਹਾਂਜੀ।
ਅੱਛਾ, ਏ ਆਈ ਕਿਹੜੇ ਬੁੱਲ ਦੀ ਹੋਈ ਵੀ ਹੈ?
ਅਸ਼ੋਕ ਲੱਗਿਆ ਇਹਦੇ ਵੀ ਐਲਡੀ ਫਲਾ।
ਇਹਦਾ ਰੇਟ ਕੀ ਰੱਖਦੇ ਹੋ?
ਰੇਟ ਜੀ ਫੋਨ ਤੇ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ
ਦੋਸਤੋ, ਅਸ਼ੋਕ ਬੁੱਲ ਦਾ ਸੀਮਨ ਇਹਦੇ ਵੀ ਲੱਗਾ। ਇਹ ਬਾਈ ਬਾਈ ਜੀ ਹੋਰਾਂ ਨੇ ਤੁਸੀਂ ਕੀਤੀ ਹੈ ਜੀ?
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਹੈ,
ਇਹ ਵੀ ਪਹਿਲੇ ਟੀਕੇ ਦੀ ਰਹੀ ਹੈ ਸ਼ੋਕ ਦੇ ਤੋਂ।
ਠੀਕ ਹੈ। ਇਹਦੇ ਵੀ ਦੋਸਤੋ ਪਹਿਲਾ ਟੀਕਾ ਅਸ਼ੋਕ ਹੀ ਲੱਗਾ ਸੀ ਤੇ ਉਸੇ ਤੇ ਕਨਸੀਵ ਕਰ ਗਈ। ਅੱਠ ਕਿਲੋ ਦੁੱਧ, ਛੇ ਮਹੀਨਿਆਂ ਦੀ ਗੱਭਣ, ਬੱਚਾ ਇਹਦਾ ਕੱਟਾ ਹੈਗਾ ਨਾਲ। ਇੱਧਰ ਸ਼ਾਇਦ ਉਹ ਪਰਲੇ ਪਾਸੇ ਵਾਲਾ, ਓਕੇ, ਉਹ ਲਾਸਟ ਵਾਲਾ ਕੱਟਾ ਦੱਸੋ।
ਉਹ ਸਿਰ
ਤੇ ਬਿਨਾਂ ਕੱਟੇ ਤੋਂ ਮਿਲਦੀ ਹੈ ਕਰਮਾਂ ਵਾਲੀ। ਦੁੱਧ ਦੇ ਰਹੀ ਹੈ ਅੱਠ ਕਿਲੋ ਦੋਵਾਂ ਟਾਈਮਾਂ ਦਾ ਤੇ ਛੇ ਮਹੀਨਿਆਂ ਦੀ ਗੱਭਣ ਵੀ ਹੈ। ਜਾਣੀ ਇਹ ਮੰਨੀਏ ਵੀ ਲੰਬਾ ਟਾਈਮ ਦੁੱਧ ਪਿਆਉਣ ਵਾਲੀ ਮੱਝ ਹੈ, ਕਿਉਂਕਿ ਛੇ ਮਹੀਨਿਆਂ ਤੱਕ ਅੱਠ ਕਿਲੋ ਦੁੱਧ ਤੇ ਹਜੇ ਮਹੀਨਾ ਡੇਢ ਮਹੀਨਾ ਹੋਰ ਮਿਲ ਜਾਣਾ ਦੁੱਧ ਚੰਗਾ, ਹੋ ਸਕਦਾ ਦੋ ਵੀ ਮਿਲ ਜੇ ਤਾਂ ਫਿਰ ਇਹ ਮੰਨਾਂਗੇ ਵੀ ਲੰਬਾ ਟਾਈਮ ਵੀ ਦੁੱਧ ਪਿਆਊਗੀ। ਬਲਦੀਪ ਭਾਈ, ਵੈਸੇ ਇਹ ਸੱਜਰ ਕਿੰਨਾ ਕੁ ਦੁੱਧ ਪਾ ਆਂਦੀ ਹੈ ਬਾਈ?
ਇਹ ਚੌਦਾਂ ਕਿਲੋ ਤੋਂ ਬਾਹਰ ਦਿੱਤਾ ਜੀ।
ਚੌਦਾਂ ਕਿਲੋ ਤੋਂ ਬਾਹਰ ਇਹਨੇ ਦੁੱਧ ਦਿੱਤਾ ਤਾਜੀ ਸੂਈ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਚੌਦਾਂ ਕਿਲੋ ਤੋਂ ਬਾਹਰ ਤਾਜੀ ਨੇ ਦੁੱਧ ਦਿੱਤਾ। ਸੋ ਰੇਟ ਦੋਸਤੋ ਫੋਨ ਦੇ ਉੱਤੇ ਹੈ। ਤੇ ਇਹ ਮੱਝ ਤੁਸੀਂ ਹੁਣ ਤੁਰਦੀ ਦੇਖ ਲਓ ਇੱਕ ਵਾਰ। ਮੈਂ ਦੁਪਹਿਰੇ ਵੀਡੀਓ ਬਣਾ ਰਿਹਾ, ਮੇਰੇ ਖਿਆਲ 'ਚ ਟਾਈਮ ਢਾਈ ਵਜੇ ਦੇ ਆਸ-ਪਾਸ ਦਾ ਹੋਊਗਾ। ਇਹ ਦੁੱਧ ਦੇ ਰਹੀ ਆ ਅੱਠ ਕਿਲੋ, ਛੇ ਮਹੀਨਿਆਂ ਦੀ ਇਹ ਗੱਭਣ ਮੱਝ ਆ। ਲਿਆਓ ਵੀਰੇ ਵਾਪਸ। ਢਾਂਚਾ ਤੁਸੀਂ ਦੇਖ ਲਓ, ਮੀਡੀਅਮ ਇਹਦੀ ਹਾਈਟ ਹੈ, ਲੰਬਾਈ ਸੋਹਣੀ ਹੈ, ਬਾਕੀ ਸਿੰਗ ਦਾ ਸਾਈਜ਼ ਹੁਣ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ। ਥਣ ਸੋਹਣੇ ਹੈ, ਸਾਫ ਸੁਥਰਾ ਹਵਾਨਾ ਹੈ, ਬੱਚਾ ਇਹਦੇ ਨਾਲ ਕੱਟਾ ਉਹ ਤੁਹਾਨੂੰ ਮਿਲ ਜੂਗਾ। ਇੱਕ ਹੋਰ ਤੋਕੜ ਗੱਭਣ ਝੋਟੀ ਬਾਈ ਨੇ ਵੇਚਣੀ ਹੈ। ਬਲਦੀਪ ਭਾਈ, ਜਿਹੜੀ ਇਹ ਹੁਣ ਝੋਟੀ ਆਪਾਂ ਦਿਖਾਵਾਂਗੇ ਜਿਹੜੀ ਵਿਕਰੀ ਵਾਸਤੇ ਹੈ।
ਇਹਨੂੰ ਬਾਈ ਸੂਈ ਨੂੰ ਡੇਢ ਸਾਲ ਹੋ ਗਿਆ, ਦੁੱਧ ਇਹਦਾ ਹੁਣ ਖਾਰਾ ਹੋ ਚੱਲਿਆ ਤੇ ਸਰਕਾਰੀ ਸੀਮਨ ਲੱਗਿਆ ਸਹਾਰ ਵਾਲਾ ਜੀ ਇਹਦੇ, ਤੇ ਸਾਢੇ ਛੇ ਮਹੀਨੇ ਗੱਭਣ ਜੀ।
ਅੱਛਾ, ਠੀਕ ਹੈ, ਹੂੰ, ਠੀਕ ਹੈ। ਇਹਦੇ ਸਰਕਾਰੀ ਸੀਮਨ ਲੱਗਾ।
ਹਾਂਜੀ, ਦੂਜੇ ਸੀ ਦੂਜੇ ਲਈ।
ਇਹ ਦੂਜੇ ਸੂਏ ਵਾਸਤੇ ਗੱਭਣ ਜਾਂ ਦੂਜੇ ਸੂਏ ਵਾਸਤੇ? ਦੋਸਤੋ ਸਾਢੇ ਛੇ ਮਹੀਨਿਆਂ ਦੀ ਗੱਭਣ, ਦੁੱਧੋਂ ਹੁਣ ਬਾਈ ਹੋਰੀ ਛੱਡ ਹੀ ਰਹੇ ਆ ਕਿਉਂਕਿ ਦੁੱਧ ਇਹਦਾ ਖਾਰਾ ਹੋ ਗਿਆ ਸੀ ਤੇ ਡੇਢ ਸਾਲ ਦੀ ਸੂਈ ਹੈ, ਫਿਰ ਵੀ ਛੇ ਸਾਢੇ ਛੇ ਮਹੀਨਿਆਂ ਤੱਕ ਮਿਲ ਗਈ ਤਾਂ ਇਹਦਾ ਮਤਲਬ ਇਹ ਵੀ ਸ਼ਰੀਫ ਹੀ ਹੈ ਝੋਟੀ। ਤੁਸੀਂ ਆ ਕੇ ਦੇਖ ਲਓ, ਚੰਗੀ ਹਾਈਟ ਹੈ, ਸਿੰਗ ਬਹੁਤ ਸੋਹਣਾ ਹੈ, ਕੁੰਡਾ ਸਿੰਗ ਹੈ, ਪੂਛ 'ਚ ਦੋ ਚਾਰ ਵਾਲ ਹੀ ਵਾਈਟ ਹੈ, ਜਾਣੀ ਬਰੀਡਿੰਗ ਵਾਲੇ ਪੱਖ ਤੋਂ ਚੰਗੀ ਰਹੂਗੀ ਮੱਝ। ਤੋਰ ਦਿਓ ਬਈ ਇਹਨੂੰ। ਸੋ ਥੋੜਾ ਤੋਰ ਕੇ ਇਹ ਵੀ ਦਿਖਾ ਦਿੰਦੇ ਆ। ਸੋ ਹੁਣ ਇਹਦਾ ਤੁਸੀਂ ਸਟਰਕਚਰ ਦੇਖ ਲਓ। ਸੋ ਹਾਈਟ ਲੈਂਥ ਸੋਹਣੀ ਹੈ, ਵੱਧੀਆਂ ਹੀ ਰਹਿੰਦੀਆਂ ਇੱਥੇ ਮੱਝਾਂ ਤੇ ਉਹ ਫਿਰ ਵੀ ਢਾਂਚੇ ਸੋਹਣੇ ਆ ਇਹਨਾਂ ਦੇ। ਤੁਸੀਂ ਇਹਦਾ ਕੱਦ ਕਾਠ ਫੇਰ ਦੇਖ ਲਓ। ਲਿਆਓ ਵੀਰੇ, ਰੇਟ ਇਹਦਾ ਵੀ ਫੋਨ ਤੇ ਹੀ ਰਹਿਣਾ ਕਿਉਂਕਿ ਦੋਨੇ ਤੋਕੜ ਗੱਭਣ ਮੱਝਾਂ ਬਾਈ ਨੇ ਵੇਚਣੀਆਂ ਸੀ ਤੇ ਰੇਟ ਇਹਨਾਂ ਦੋਵਾਂ ਦੇ ਹੀ ਫੋਨ ਦੇ ਉੱਤੇ ਰੱਖੇ ਹੋਏ ਆ। ਤੁਹਾਨੂੰ ਜਿਹੜੀ ਮੱਝ ਜੱਚਦੀ ਹੈ ਉਹਦੇ ਲਈ ਕਾਲ ਕਰ ਲਿਓ। ਝੋਟੀ ਵਿਕਾਊ ਨਹੀਂ ਹੈ, ਉਹ ਬਾਈ ਨੇ ਨਹੀਂ ਵੇਚਣੀ, ਤਾਂ ਉਹਦੇ ਲਈ ਭਾਵੇਂ ਨਾ ਕੋਈ ਵੀਰ ਕਾਲ ਕਰੇ, ਹਾਂ ਹੌਸਲਾ ਵਧਾਉਣ ਲਈ ਕਾਲ ਕਰ ਸਕਦੇ ਹੋ। ਤੁਹਾਨੂੰ ਉਹਦੀ ਬਿਊਟੀ ਕਿੱਦਾਂ ਦੀ ਲੱਗੀ, ਜਾਂ ਜੇ ਆਪਾਂ ਦੇਖੀਏ ਤੰਗ ਜਗ੍ਹਾ ਦੇ ਵਿੱਚ ਬਾਈ ਦਾ ਜਿਹੜਾ ਪਸ਼ੂ ਪਾਲਣ ਦਾ ਸ਼ੌਂਕ ਹੈ ਉਹ ਤੁਹਾਨੂੰ ਕਿਵੇਂ ਦਾ ਲੱਗਦਾ। ਮੱਝਾਂ ਸਾਰੀਆਂ ਹੀ ਦੇਖੋਗੇ ਚੰਗੀਆਂ ਸੰਭਾਲੀਆਂ ਹੋਈਆਂ। ਜਗ੍ਹਾ ਤੰਗ ਦੀ ਗੱਲ ਕੀਤੀ ਹੈ ਤਾਂ ਤੁਸੀਂ ਇੱਧਰ ਵੀ ਦੇਖੋ, ਜਿੰਨਾ ਕੁ ਥਾਂ ਹੈ ਜਾਂ ਜਿੰਨੇ ਕੁ ਕਿੱਲੇ ਬਾਈ ਕੋਲ ਇੱਥੇ ਬਣਾਏ ਹੋਏ ਆ, ਕੁੰਡੀਆਂ ਬਣਾਈਆਂ, ਸਾਰੀਆਂ ਦੇ ਉੱਤੇ ਇੱਕ ਇੱਕ ਨਗ ਬੱਝਾ ਹੋਇਆ ਹੀ ਹੈ। ਸੋ ਇਹਨਾਂ ਦੇ ਵਿੱਚੋਂ ਦੋ ਨਗ ਬਾਈ ਨੇ ਹੁਣ ਜਿਹੜੇ ਉਹ ਸੇਲ ਕਰਨੇ ਆ।
ਸੋ ਦੋਸਤੋ, ਇਹ ਜਿਹੜੀਆਂ ਦੋਨੇ ਮੱਝਾਂ, ਇਹਨਾਂ ਦੀ ਏ ਆਈ ਅੱਜ ਵੀਰ ਵੀਡੀਓ ਦੇ ਵਿੱਚ ਤੁਸੀਂ ਮਿਲੇ ਹੋ ਭਰਾ ਨੂੰ, ਉਹਨਾਂ ਨੇ ਕੀਤੀ ਹੈ ਤੇ ਚੈੱਕ ਪਾਸ ਵੀ ਇਹਨਾਂ ਨੇ ਕੀਤੀਆਂ, ਪਰ ਫਿਰ ਵੀ ਤੁਸੀਂ ਆਪਦੇ ਵੱਲੋਂ ਤਸੱਲੀ ਕਰ ਸਕਦੇ ਹੋ, ਤੁਹਾਡਾ ਹੱਕ ਬਣਦਾ। ਸੋ ਇਹ ਝੋਟੀ ਸ਼ੌਂਕੀਆ ਦਿਖਾਈ ਹੈ, ਇਹ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਇਹਦੀ ਬਰੀਡ ਕੁਆਲਿਟੀ। ਤੇ ਜਿਵੇਂ ਮੈਂ ਪਹਿਲਾਂ ਕਿਹਾ ਸੀ, ਭਾਵੇਂ ਜਗ੍ਹਾ ਤੰਗ ਹੈ, ਜੇ ਸ਼ੌਂਕ ਤੁਹਾਨੂੰ ਚੰਗਾ ਹੈ ਤੇ ਨਾਲ ਤੁਹਾਨੂੰ ਜਿਹੜਾ ਡਾਕਟਰ ਵੀਰ ਪ੍ਰੈਕਟਿਸ ਕਰਦਾ ਉਹ ਵੀ ਸ਼ੌਂਕੀਆ ਮਿਲ ਗਿਆ, ਤਾਂ ਤੁਹਾਡੇ ਕੋਲ ਵੀ ਇਦਾਂ ਦੇ ਪਸ਼ੂ ਤਿਆਰ ਹੋ ਜਾਣਗੇ। ਬਸ ਥੋੜਾ ਸ਼ੌਂਕ ਰੱਖਿਓ, ਥੋੜਾ ਧਿਆਨ ਰੱਖੋ, ਚੰਗਾ ਸੀਮਨ ਸਿਲੈਕਟ ਕਰੋ ਤੇ ਫੇਰ ਹੀ ਇਦਾਂ ਦੇ ਨਗੀਨੇ ਜਿਹੜੇ ਉਹ ਤਿਆਰ ਹੁੰਦੇ ਆ। ਮਿਹਰਬਾਨੀ।